ਵਿਚਾਰ ਦਾ ਵਿਸ਼ਾ ਹੈ ਕਿ ਇਹ ਦੋ ਅੱਖਰ ਜ਼ਿੰਦਗੀ ਦੇ ਵਿੱਚ ਚਮਤਕਾਰ ਲੈ ਆਉਣਗੇ, ਹਰ ਤਰ੍ਹਾਂ ਤੋਂ ਤੁਹਾਨੂੰ ਸੰਪੰਨ ਕਰ ਦੇਣਗੇ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਜਾਣਦੇ ਹਾਂ।
ਤੁਹਾਨੂੰ ਪਤਾ ਹੈ, ਦੋ ਐਵੇਂ ਦੇ ਸ਼ਬਦ ਨੇ ਜੋ ਤੁਹਾਡੀਆਂ ਹਜ਼ਾਰਾਂ ਮੁਸ਼ਕਿਲਾਂ ਦਾ ਹੱਲ ਕਰ ਸਕਦੇ
ਤੇ ਆਪਣੇ ਜੀਵਨ ਨੂੰ ਇੰਨਾ ਸੋਹਣਾ ਬਣਾ ਸਕਦੇ ਨੇ
ਜਿੱਥੇ ਦੁੱਖ ਤੇ ਰੋਗ ਕਦੇ ਵੀ ਨਹੀਂ ਆਏਗਾ। ਪਹਿਲਾ ਸ਼ਬਦ ਹੈ ਧੰਨਵਾਦ ਤੇ ਦੂਜਾ ਹੈ ਮੈਨੂੰ ਮਾਫ ਕਰ ਦਿਓ। ਆਪਾਂ ਨੂੰ ਭਾਵੇਂ ਦੋ ਲਫ਼ਜ਼ ਬਹੁਤ ਛੋਟੇ ਲੱਗਦੇ ਨੇ, ਆਪਾਂ ਨੂੰ ਭਾਵੇਂ ਇਹਨਾਂ ਦੀ ਕੀਮਤ ਅੱਜ ਨਹੀਂ ਪਤਾ, ਪਰ ਆਪਣੀ ਜ਼ਿੰਦਗੀ ਵਿੱਚ ਇਹਨਾਂ ਦੋ ਲਫ਼ਜ਼ਾਂ ਦਾ ਬੜਾ ਵੱਡਾ ਥਾਂ ਹੈ। ਪਰ ਅਜੇ ਵੀ ਆਪਾਂ ਨੂੰ ਇਸ ਨੂੰ ਕੀਮਤ ਨਹੀਂ ਪਤਾ। ਆਪਣੇ ਵਿੱਚੋਂ ਕਈ ਕਹਿ ਦਿੰਦੇ ਨੇ ਅਸੀਂ ਤਾਂ ਮਾਫ ਕਰ ਦਈਏ, ਅਸੀਂ ਤਾਂ ਰੈਡੀ ਹਾਂ, ਪਰ ਅੱਗੋਂ ਉਹ ਮਨੁੱਖ ਕਹੇ ਵੀ ਮੈਂ ਵੀ ਗਲਤੀ ਕੀਤੀ, ਤੇ ਬਸ ਇਹ ਛੋਟੀਆਂ-ਛੋਟੀਆਂ ਗੱਲਾਂ ਆਪਣੇ ਰਿਸ਼ਤਿਆਂ ਵਿੱਚ ਅੱਜ ਜ਼ਹਿਰ ਭਰਨ ਦੀਆਂ ਨੇ। ਪਰ ਜੋ ਸਾਡੇ ਨਾਲ ਅੱਜ ਜੁੜੇ ਨੇ, ਪਤਾ ਨਹੀਂ ਕਿਉਂ ਆਪਾਂ ਨੂੰ ਉਹਨਾਂ ਨੂੰ ਦੁੱਖ ਤਕਲੀਫਾਂ ਦਾ ਪਤਾ ਹੀ ਨਹੀਂ ਹੁੰਦਾ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਜਦੋਂ ਗਲਤੀ ਤੇ ਉਹਦੀ ਏ ਤਾਂ ਫਿਰ ਦੱਸੋ ਮੈਂ ਕਿਉਂ ਮਾਫੀ ਮੰਗਾ। ਗਲਤੀ ਭਾਵੇਂ ਦੋਵਾਂ ਵਿੱਚੋਂ ਕਿਸੇ ਦੇ ਵੀ ਹੋਵੇ, ਪਰ ਰਿਸ਼ਤਾ ਤਾਂ ਆਪਣਾ ਦੋਵਾਂ ਦਾ ਹੈ ਨਾ। ਕਈ ਵਾਰ ਆਪਾਂ ਕਿਸੇ ਨੂੰ ਮਾਫੀ ਮੰਗਣਾ ਬੜਾ ਔਖਾ ਲੱਗਦਾ, ਪਰ ਆਪਾਂ ਇਹ ਕਿਉਂ ਨਹੀਂ ਸੋਚਦੇ ਆਪਣੇ ਰਿਸ਼ਤੇ ਨੂੰ ਬਚਾਉਣ ਲਈ ਇਹ ਲਫ਼ਜ਼ ਤਾਂ ਬਹੁਤ ਛੋਟਾ। ਜੋ ਨਾਤੇ ਸਾਡੇ ਜੀਵਨ ਵਿੱਚ ਖਾਸ ਨੇ, ਉਹਨਾਂ ਨੂੰ ਬਚਾਉਣ ਲਈ ਕਦੇ ਵੀ ਪਿੱਛੇ ਨਾ ਹਟੋ। ਆਪਣੇ ਬੇਬੇ ਬਾਪੂ ਆਪਣੇ ਲਈ ਕਿੰਨਾ ਕੁਝ ਕਰਦੇ ਨੇ, ਪਰ ਆਪਾਂ ਨੂੰ ਲੱਗਦਾ ਵੀ ਸਾਰੇ ਜਣੇ ਸਭ ਲਈ ਕਰਦੇ ਨੇ, ਉਹ ਕੀ ਵੱਖ ਕਰਦੇ ਪਏ ਨੇ? ਸਾਰੇ ਮਾਪਿਓ ਸਾਰਿਆਂ ਬੱਚਿਆਂ ਲਈ ਕਰਦੇ ਨੇ, ਉਹਨਾਂ ਸਾਡੇ ਲਈ ਕੀ ਵੱਖ ਕੀਤਾ? ਤੁਸੀਂ ਕਦੇ ਉਹਨਾਂ ਨੂੰ ਧੰਨਵਾਦ ਕਹਿ ਕੇ ਵੇਖੋ, ਉਹ ਜੋ ਆਨੰਦ ਤੁਹਾਨੂੰ ਸੁੱਖ ਤੇ ਖੁਸ਼ੀ ਉਹਨਾਂ ਦੇ ਮੁਖ ਤੇ ਹੋਵੇਗੀ ਨਾ, ਉਹ ਤੁਹਾਨੂੰ ਕਿਤੋਂ ਨਹੀਂ ਦਿਖਣੀ ਹੋਰ। ਉਹ ਤੁਹਾਨੂੰ ਵੀ ਆਨੰਦ ਤੇ ਖੁਸ਼ੀ ਨਾਲ ਭਰ ਦੇਵੇਗਾ। ਸੁੱਖ ਕਿਤੇ ਸੜਕਾਂ ਤੇ ਨਹੀਂ ਵਿਕਦਾ। ਜੇ ਐਵੇਂ ਹੁੰਦਾ ਨਾ, ਅੱਜ ਹਰ ਪੈਸੇ ਵਾਲਾ ਸੁਖੀ ਹੋਣਾ ਸੀ। ਤੁਸੀਂ ਇਹਨਾਂ ਲਫ਼ਜ਼ਾਂ ਨੂੰ ਆਪਣੇ ਜੀਵਨ ਵਿੱਚ ਥਾਂ ਥਾਂ ਦੇ ਕੇ ਦੇਖੋ, ਇਹ ਜ਼ਿੰਦਗੀ ਨਾ ਬੜੀ ਸੋਹਣੀ ਬਣਾ ਦੇਣਗੇ। ਆਪਾਂ ਆਪਣਾ ਜੀਵਨ ਆਪ ਸਵਾਰਨਾ ਤੇ ਬਸ ਇਹਨਾਂ ਲਫ਼ਜ਼ਾਂ ਨੂੰ ਕਦੇ ਤੇ ਕਿੱਥੇ ਵਰਤਣਾ ਇਹ ਸਿੱਖ ਲਓ। ਅੱਜ ਜ਼ਿਆਦਾ ਤਾਂ ਦੁਖੀ ਤਾਂ ਵਾਂ ਵੀ ਸਾਹਮਣੇ ਵਾਲੇ ਦੇ ਦੁੱਖ ਨੂੰ ਵੀ ਨਹੀਂ ਸਮਝਦੇ। ਆਪਾਂ ਨੂੰ ਇਹ ਹੁੰਦਾ ਵੀ ਸਾਹਮਣੇ ਵਾਲਾ ਮਾਫੀ ਮੰਗੇ ਮੇਰੇ ਤੋਂ, ਉਹ ਧੰਨਵਾਦ ਕੇ, ਅਗਲੇ ਨੂੰ ਐਵੇਂ ਹੁੰਦਾ ਹੈ ਵੀ ਉਹ ਕਿ। ਇਸ ਲਈ ਨਿਮਰਤਾ ਲੈ ਕੇ ਆਓ ਜ਼ਿੰਦਗੀ ਵਿੱਚ ਤੇ ਸੁਖੀ ਰਹੋ।
ਇੱਕ ਵਾਰ ਨਾ ਇੱਕ ਗਲੀ ਦੇ ਵਿੱਚ ਜਵਾਕ ਖੇਡਦੇ ਹੁੰਦੇ ਨੇ। ਉਹਨਾਂ ਵਿੱਚੋਂ ਇੱਕ ਬੱਚਾ ਨਾ ਆਪਣੀ ਗਰੀਬੀ ਤੋਂ ਇੰਨਾ ਜ਼ਿਆਦਾ ਤੰਗ ਆ ਗਿਆ ਸੀ ਨਾ ਵੀ ਜਦੋਂ ਆਪਣੇ ਦੋਸਤਾਂ ਨਾਲ ਖੇਡਦਾ ਪਿਆ ਸੀ, ਉਹਨੇ ਕਿਹਾ ਵੀ ਜਾਂ ਤੇ ਪੈਂਤੀ ਵਰਿਆਂ ਦਾ ਜਦੋਂ ਮੈਂ ਹੋ ਗਿਆ, ਜਾਂ ਤਾਂ ਉਦੋਂ ਤੱਕ ਮੈਂ ਆਪਣੀ ਗਰੀਬੀ ਨੂੰ ਕੱਟ ਦਾਂਗਾ, ਨਹੀਂ ਤੇ ਫਿਰ ਮੈਂ ਦੁਨੀਆ ਦੇ ਵਿੱਚ ਉਹ ਮੇਰਾ ਆਖਰੀ ਪਲ ਹੋਵੇਗਾ।
ਨਹੀਂ ਤਾਂ ਮੈਂ ਰੱਬ ਨੂੰ ਵੀ ਪਿਆਰਾ ਹੋ ਜਾਵਾਂਗਾ। ਹੁਣ ਇੰਨੇ ਛੋਟੇ ਬੱਚੇ ਦੇ ਮੂੰਹੋਂ ਇਹ ਗੱਲ ਸੁਣ ਸਭ ਨੂੰ ਬੜੀ ਹੈਰਾਨੀ ਹੁੰਦੀ ਹੈ ਵੀ ਛੋਟੇ ਜਿਹੇ ਜਵਾਕ ਨੇ ਕਿੱਡੀ ਵੱਡੀ ਗੱਲ ਕਹਿ ਤੀ, ਕਿਉਂਕਿ ਉਸ ਸਮੇਂ ਉਹ ਸਵੇਰੇ ਨਾ ਲੋਕਾਂ ਦੇ ਘਰਾਂ ਵਿੱਚ ਜਾ ਕੇ ਤੇ ਅਖਬਾਰ ਵੰਡ ਕੇ ਆਇਆ ਕਰਦਾ ਸੀ, ਵੇਚਿਆ ਕਰਦਾ ਸੀ। ਉਹਨੇ ਜੋ ਕਿਹਾ ਸੱਚ ਕੀਤਾ। ਹੁਣ ਵੇਖੋ ਉਹਨੇ ਸੱਚ ਕਿਵੇਂ ਕੀਤਾ। ਘਰ ਵਿੱਚ ਗਰੀਬੀ ਸੀ ਤਾਂ ਉਹ ਬੱਚੇ ਨੇ ਆਪਣਾ ਖਰਚਾ ਆਪ ਚੁੱਕਣ ਦੀ ਗੱਲ ਕੀਤੀ, ਘਰ ਘਰ ਜਾ ਕੇ ਤੇ ਅਖਬਾਰ ਵੰਡਣ ਦੀ ਗੱਲ ਕੀਤੀ, ਅਖਬਾਰ ਵੰਡ ਕੇ ਆਉਂਦਾ। ਉਹ ਸਵੇਰੇ ਪੰਜ ਵਜੇ ਉੱਠਦਾ, ਅਖਬਾਰ ਵੰਡ ਕੇ ਆਉਂਦਾ। ਪਰ ਕੁਝ ਦਿਨ ਮਿਹਨਤ ਕਰਨ ਤੋਂ ਬਾਅਦ ਉਹਨੂੰ ਪਤਾ ਲੱਗਾ ਵੀ ਜਿੰਨੇ ਪੈਸੇ ਉਹਨੂੰ ਚਾਹੀਦੇ ਨੇ ਨਾ, ਉਹ ਉਹਨੂੰ ਹਜੇ ਵੀ ਨਹੀਂ ਮਿਲਦੇ, ਉਹਨੇ ਨਹੀਂ ਕਮਾਉਂਦਾ ਪਿਆ। ਉਹ ਸੋਚਣ ਲੱਗਾ, ਕਿਉਂਕਿ ਉਹਦਾ ਮੰਨਣਾ ਸੀ ਵੀ ਇੱਕ ਬਿਨਾਂ ਪੈਰ ਵਾਲਾ ਮਨੁੱਖ ਵੀ ਜੇ ਪਹਾੜ ਦੇ ਸਿਖਰ 'ਤੇ ਜਾ ਕੇ ਉੱਥੇ ਹੱਥ ਲਾ ਸਕਦਾ ਤੇ ਫਿਰ ਬਸ ਇਹਨੂੰ ਇੰਨਾ ਪਤਾ ਹੈ ਵੀ ਹੋਣਾ ਕੀ ਚਾਹੀਦਾ, ਜਾਣਾ ਕਿੱਥੇ ਹੈ, ਰਾਹ ਕਿਹੜਾ। ਉਹ ਆਪਣੇ ਕੋਲ ਜ਼ਿੰਦਗੀ ਦਾ ਜੇਕਰ ਕੋਈ ਗੋਲ ਹੈ ਤਾਂ ਆਪਾਂ ਉੱਥੋਂ ਤੱਕ ਪਹੁੰਚ ਜਾਵਾਂਗੇ। ਜੇ ਜ਼ਿੰਦਗੀ ਦਾ ਕੋਈ ਲਕਸ਼ ਨਹੀਂ, ਫਿਰ ਭਾਵੇਂ ਚਾਰ ਪੈਰ ਵੀ ਕਿਉਂ ਨਾ ਹੋਣ, ਆਪਾਂ ਕਿਤੇ ਨਹੀਂ ਪਹੁੰਚ ਸਕਦੇ। ਬੱਸ 'ਚ ਬਹੀਦਾ, ਟਿਕਟ ਕਟਾਈ ਦੀ, ਫਲਾਣੀ ਥਾਂ ਜਾਣਾ, ਉਤਰਨਾ, ਪਤਾ? ਤੇ ਜੇ ਪਤਾ ਹੀ ਨਾ ਹੋਵੇਗਾ, ਬੱਸਾਂ ਤੇ ਲੱਖਾਂ ਚੱਲਦੀਆਂ ਨੇ, ਲੱਖਾਂ ਹੀ ਨਹੀਂ ਕਿਤੇ ਨਾ ਕਿਤੇ ਜਾਣਾ ਹੁੰਦਾ, ਜੇ ਪਤਾ ਹੀ ਨਾ ਹੋਵੇਗਾ ਤੇ ਕਦੀ ਆਪਣੇ ਮੰਜ਼ਿਲ 'ਤੇ ਪਹੁੰਚਾਂਗੇ ਨਹੀਂ। ਤਾਂ ਇਹੀ ਉਹਦੀ ਕਾਮਯਾਬੀ ਦਾ ਪਹਿਲਾ ਰਾਜ ਬਣਿਆ। ਉਹ ਹਰੇਕ ਚੀਜ਼ ਨੂੰ ਨਾ ਬੜੀ ਬਰੀਕੀ ਨਾਲ ਵੇਖਣ ਲੱਗਾ, ਹਰ ਚੀਜ਼ ਨੂੰ ਸੋਚਣ ਲੱਗਾ। ਉਹ ਜਦੋਂ ਅਖਬਾਰ ਵੇਚਣ ਜਾਂਦਾ ਤਾਂ ਉਹਨੂੰ ਪਤਾ ਲੱਗਾ ਵੀ ਲੋਕਾਂ ਨੂੰ ਨਾ ਪੀਣ ਵਾਲੇ ਪਦਾਰਥ ਜਿਵੇਂ ਮਿੱਠੇ, ਖੱਟੇ, ਠੰਡੇ ਇਹ ਬੜੇ ਵਧੀਆ ਲੱਗਦੇ ਨੇ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਜ਼ਿਆਦਾ ਕੀ ਪਸੰਦ ਹੁੰਦਾ। ਫਿਰ ਕੀ ਕੀਤਾ ਵੀ ਉਹਨਾਂ ਦੇ ਘਰ ਦੇ ਕੋਲ ਇੱਕ ਦੁਕਾਨ ਸੀ, ਉਹਨੇ ਹਫ਼ਤੇ ਤੱਕ ਉੱਥੋਂ ਨਾ ਬੋਤਲਾਂ ਦੇ ਢੱਕਣ ਚੁੱਕਣੇ ਸ਼ੁਰੂ ਕੀਤੇ। ਉਹਨੂੰ ਪਤਾ ਲੱਗਾ ਕਿ ਠੰਡਾ ਤੇ ਮਿੱਠਾ ਜ਼ਿਆਦਾ ਲੋਕ ਪੀਣਾ ਪਸੰਦ ਕਰਦੇ ਨੇ। ਉਹਨੇ ਅਖਬਾਰ ਦੇ ਨਾਲ ਠੰਡੇ ਤੇ ਨਾਲ ਟੋਫੀਆਂ ਵੇਚਣਾ ਸ਼ੁਰੂ ਕਰ ਦਿੱਤੀਆਂ। ਪਹਿਲਾਂ ਸਾਈਕਲਾਂ ਦੀ ਕਾਠੀਆਂ ਦੇ ਨਾ ਅੱਗੇ ਬੜਾ ਵੱਡਾ ਇੱਕ ਵੀ ਬਣਿਆ ਹੁੰਦਾ ਸੀ ਟੋਕਰੀ ਟਾਈਪ, ਤੇ ਉਹਦੇ ਵਿੱਚ ਲੋਕੀ ਚੀਜ਼ਾਂ ਰੱਖਦੇ ਸੀ। ਵੇਖਦੇ ਵੇਖਦੇ ਹੁਣ ਪਹਿਲਾਂ ਨਾਲੋਂ ਤਿੰਨ ਗੁਣਾ ਜ਼ਿਆਦਾ ਕਮਾਉਣ ਲੱਗ ਪਿਆ। ਹੁਣ ਸਮੇਂ ਦੇ ਕਿਸੇ ਅੱਛੇ ਜਗ੍ਹਾ ਜਾ ਕੇ ਤੇ ਨੌਕਰੀ ਕਰਦੇ ਬੰਦੇ ਦੀ ਤਨਖਾਹ ਨਾਲੋਂ ਕਿਤੇ ਜ਼ਿਆਦਾ ਸੀ। ਇਹ ਤਾਂ ਹੋ ਸਕਿਆ। ਕਿਉਂ ਹੋਇਆ? ਕਿਉਂਕਿ ਉਹ ਕੰਮ ਕਰਦਾ ਸੀ ਜੋ ਉਹਨੇ ਉਹਦੇ ਸੁਪਨੇ ਦੇ ਨੇੜੇ ਲੈ ਕੇ ਜਾਂਦਾ ਪਿਆ ਸੀ। ਪਰ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਉਹ ਨਾਲ ਨਾਲ ਪੜ੍ਹਦਾ ਸੀ। ਮੀਂਹ ਦੀ ਰੁੱਤ ਕਾਰਨ ਉਹ ਲੋਕਾਂ ਦੇ ਘਰਾਂ ਵਿੱਚ ਉਹ ਚੀਜ਼ਾਂ ਨਹੀਂ ਸੀ ਪਹੁੰਚਾ ਪਾ ਰਿਹਾ, ਜਿਸ ਕਾਰਨ ਉਦੋਂ ਜੋ ਪੈਸੇ ਸੀ ਉਹ ਹੁਣ ਘਟਦੇ ਜਾ ਰਹੇ ਸੀ। ਪਰ ਉਹਦੇ ਜੋ ਪਿਤਾ ਜੀ ਸਨ, ਹੁਣ ਵਧੀਆ ਕਮਾਈ ਕਰਨ ਲੱਗ ਪਏ ਸਨ। ਇਸ ਲਈ ਉਹ ਨਹੀਂ ਸੀ ਚਾਹੁੰਦੇ ਕਿ ਉਹਦਾ ਪੁੱਤਰ ਹੁਣ ਇਹ ਕੰਮ ਕਰੇ। ਹੁਣ ਉਹ ਚਾਹੁੰਦੇ ਸੀ ਵੀ ਉਹਦਾ ਪੁੱਤਰ ਆਪਣਾ ਸਾਰਾ ਧਿਆਨ ਪੜ੍ਹਾਈ ਵਾਲੇ ਪਾਸੇ ਲਾਵੇ।
ਉਹਦੇ ਪਿਤਾ ਜੀ ਹਮੇਸ਼ਾ ਕਹਿੰਦੇ ਕਹਿੰਦੇ ਪੁੱਤ, ਆਪਣੀ ਮੰਜ਼ਿਲ ਤੱਕ ਪਹੁੰਚਣ ਵਾਲੇ ਰਾਹ ਜ਼ਰੂਰ ਬਦਲੋ, ਪਰ ਕਦੇ ਮੰਜ਼ਿਲ ਨੂੰ ਨਾ ਬਦਲੋ।
ਉਹ ਇੱਕ ਦਿਨ ਆਪਣੇ ਪਿਤਾ ਨਾਲ ਬੈਠੇ ਤੇ ਉਹਨਾਂ ਤੋਂ ਜਾਣਕਾਰੀ ਲਈ ਵੀ ਕਿਵੇਂ ਘਰ ਬੈਠੇ ਤੁਸੀਂ ਆਪਣਾ ਕੰਮ ਵੀ ਕਰ ਸਕਦੇ ਹੋ ਤੇ ਆਪਣੀ ਤਨਖਾਹ ਨੂੰ ਵੀ ਵਧਾ ਸਕਦੇ ਹੋ। ਉਹਨਾਂ ਇਹ ਗੱਲ ਬੜੀ ਵਧੀਆ ਲੱਗੀ, ਕਿਵੇਂ ਆਪਾਂ ਕਿਵੇਂ ਕਿਸੇ ਕੰਪਨੀ ਦੇ ਵਿੱਚ ਪੈਸੇ ਲਾ ਉਹਦੇ ਕੁਝ ਹਿੱਸੇਦਾਰ ਬਣ ਜਾਂਦੇ ਹਾਂ, ਵੀ ਜਿਵੇਂ ਜਿਵੇਂ ਕੰਪਨੀ ਪੈਸੇ ਕਮਾਵੇਗੀ ਤੁਹਾਨੂੰ ਵੀ ਫਾਇਦਾ ਹੁੰਦਾ ਜਾਵੇਗਾ। ਫਿਰ ਉਹਨੇ ਆਪਣੇ ਘਰੋਂ ਤੇ ਵੱਖ-ਵੱਖ ਕਿਤਾਬਾਂ ਤੋਂ ਜਾਣਕਾਰੀ ਇਕੱਠੀ ਕੀਤੀ। ਜਾਣਕਾਰੀ ਇਕੱਠੀ ਕਰਕੇ ਉਹਨੂੰ ਕਿਸੇ ਸਟਾਕ ਮਾਰਕੀਟ ਇਹ ਦਾ ਨਾਂ ਪਤਾ ਲੱਗ ਗਿਆ। ਕੀ ਕਹਿੰਦੇ ਨੇ ਵੀ ਬਹੁਤ ਵਧੀਆ ਤੇ ਕੁਝ ਬਹੁਤ ਹੀ ਭੈੜੀਆਂ ਗੱਲਾਂ ਬਾਰੇ ਪਤਾ ਲੱਗਾ, ਜਿਵੇਂ ਕਿ ਵੀ ਇਹਦੇ ਵਿੱਚ ਰਿਸਕ ਹੈ, ਪਰ ਰਿਸਕ ਓਨਾ ਹੀ ਹੈ ਜਿੰਨਾ ਵੀ ਸਭ ਚੰਗੀ ਤਰ੍ਹਾਂ ਮੈਨੇਜ ਕਰਨਾ ਨਹੀਂ ਆਉਂਦਾ। ਜਿਵੇਂ ਛੋਟੇ ਜਿਹੇ ਬੱਚੇ ਲਈ ਕਾਰ ਚਲਾਉਣਾ ਬੜਾ ਔਖਾ ਤੇ ਰਿਸਕ ਭਰਿਆ ਕੰਮ ਹੈ, ਕਿਉਂਕਿ ਅਜੇ ਮੈਂ ਗੱਡੀ ਚਲਾਉਣੀ ਸਿੱਖੀ ਨਹੀਂ, ਤੇ ਜੇ ਆਪਾਂ ਬਿਨਾਂ ਕਿਸੇ ਸਿਖਾ ਸਿਖਾਏ ਕਿਸੇ ਦੇ ਚਲਾਵਾਂਗੇ ਤਾਂ ਲਾਜ਼ਮੀ ਹੈ ਕਿਸੇ ਚੀਜ਼ ਵਿੱਚ ਵੱਜਾਂਗੇ, ਗੱਡੀ ਤਾਂ ਖਰਾਬ ਹੋਵੇਗੀ। ਪਤਾ ਰੱਬ ਨੂੰ ਪਿਆਰਾ ਵੀ ਆਪਾਂ ਵੀ ਜੇ ਗੱਡੀ ਵੱਜੀ ਤੇ ਕੀ ਪਤਾ ਪ੍ਰਾਣ ਵੀ ਚਲੇ ਜਾਣ। ਐਵੇਂ ਮਨੁੱਖ ਨੂੰ ਵੀ ਕਈਆਂ ਤਰ੍ਹਾਂ ਦੇ ਸਟਾਕ ਮਾਰਕੀਟ ਮੈਂ ਜਿਹਨੂੰ ਮੈਨੇਜ ਨਹੀਂ ਕਰਨੀ ਆਉਂਦੀ, ਕਹਿੰਦੇ ਉਹ ਬਿਨਾਂ ਸੋਚਿਆ ਸਮਝੇ ਜਦੋਂ ਪੈਸੇ ਲਾਉਣਾ ਸ਼ੁਰੂ ਕਰ ਦਿੰਦਾ ਹੈ ਤੇ ਘਾਟਾ ਫਿਰ ਹੋਣਾ ਉਹਨੂੰ ਲਾਜ਼ਮੀ। ਇਸ ਲਈ ਬੱਚੇ ਨੇ ਨਾ ਪਹਿਲਾਂ ਕਿਵੇਂ ਕੰਮ ਕਰੀਦਾ ਤੇ ਕਿਵੇਂ ਫਾਇਦਾ ਲਈਦਾ ਇਹ ਸਭ ਸਿੱਖਿਆ, ਫਿਰ ਵਿੱਚ ਪੈਰ ਰੱਖਿਆ, ਤਾਂ ਹੀ ਉਹ ਬਿਨਾਂ ਕਿਸੇ ਜੋਖਿਮ ਤੋਂ ਕੰਮ ਨੂੰ ਚਲਾ ਸਕੇ। ਉਹਨੇ ਸਭ ਤੋਂ ਪਹਿਲੀ ਗੱਲ ਇਹ ਪਤਾ ਲੱਗੀ ਵੀ ਹਰੇਕ ਕੰਪਨੀ ਨੂੰ ਆਪਣਾ ਕੰਮ ਅੱਗੇ ਤੋਰਨ ਲਈ ਪੈਸੇ ਤਾਂ ਚਾਹੀਦੇ ਹੀ ਨੇ, ਜਿਸ ਵਿੱਚ ਆਪਾਂ ਆਮ ਮਨੁੱਖ ਵੀ ਉਹਦੇ ਹਿੱਸੇਦਾਰ ਬਣਦੇ ਹਾਂ। ਉਹਨਾਂ ਪੈਸਿਆਂ ਨਾਲ ਉਹ ਅੱਗੇ ਵਧਦੇ, ਜੋ ਹਿੱਸੇਦਾਰ ਨੇ ਉਹਨਾਂ ਨੂੰ ਵੀ ਅੱਗੇ ਵਧਾਉਂਦਾ। ਹਮੇਸ਼ਾ ਵੇਖੋ ਬਾਜ਼ਾਰ ਦੀ ਸਭ ਤੋਂ ਵਧੀਆ ਨਾਮੀ ਕੰਪਨੀ, ਪਰ ਖਰਾਬ ਹਾਲਤ ਦੇ ਕਾਰਨ ਜਦੋਂ ਸ਼ੇਅਰ ਦੀ ਹਾਲਤ ਕੀਮਤ ਘੱਟ ਹੁੰਦੀ ਹੈ ਤਾਂ ਉਸ ਵਕਤ ਉਹਨੂੰ ਖਰੀਦ ਲਵੋ, ਕਿਉਂਕਿ ਜੇਕਰ ਤੁਹਾਡੀ ਗੱਡੀ ਦਾ ਚਲਾਉਣ ਵਾਲਾ ਵਧੀਆ ਹੋਵੇਗਾ ਤਾਂ ਟੁੱਟੀ ਸੜਕ 'ਤੇ ਗੱਡੀ ਜ਼ਰੂਰ ਹੌਲੀ ਕਰ ਲਵੇਗਾ, ਪਰ ਗੱਡੀ ਨੂੰ ਕਦੇ ਵੀ ਡਿੱਗਣ ਨਹੀਂ ਦੇਵੇਗਾ। ਜਿਵੇਂ ਮਾੜਾ ਸਮਾਂ ਜਾਂ ਟੁੱਟੀ ਸੜਕ ਖਤਮ ਹੋਵੇਗੀ, ਗੱਡੀ ਫੇਰ ਸਹੀ ਚੱਲਣ ਲੱਗ ਜਾਵੇਗੀ। ਜਦੋਂ ਕੰਪਨੀ ਸਹੀ ਰਸਤੇ ਆ ਜਾਵੇ ਤਾਂ ਸ਼ੇਅਰ ਉਹਦਾ ਲਾਭ ਦੇ ਕੇ ਜਾਏਗਾ ਹੀ ਜਾਏਗਾ। ਐਵੇਂ ਕਰੇਗਾ ਤਾਂ ਆਪਾਂ ਨੂੰ ਫਿਰ ਕਦੇ ਵੀ ਕਿਸੇ ਪਾਸੇ ਨੁਕਸਾਨ ਨਹੀਂ ਹੋਵੇਗਾ। ਜੋ ਚੀਜ਼ਾਂ ਆਪਾਂ ਆਪਣੀ ਨਿੱਜੀ ਜ਼ਿੰਦਗੀ ਵਿੱਚ ਕਰਦੇ ਹਾਂ, ਉਹ ਪਾਸੇ ਇਨਵੈਸਟ ਕਰੋ। ਵੇਖੋ ਜਿਵੇਂ ਉਹ ਬੱਚਾ ਅਖਬਾਰ ਵੇਚਦਾ ਸੀ, ਉਹਨੂੰ ਪਤਾ ਸੀ ਕਿਹੜਾ ਅਖਬਾਰ ਸਭ ਤੋਂ ਵਧੀਆ ਤੇ ਕਿਹੜਾ ਲੋਕ ਸਭ ਤੋਂ ਜ਼ਿਆਦਾ ਪੜ੍ਹਨਾ ਪਸੰਦ ਕਰਦੇ ਨੇ, ਕਿਉਂਕਿ ਐਵੇਂ ਦੀ ਚੀਜ਼ ਨਾ ਕਦੇ ਨੁਕਸਾਨ ਵਿੱਚ ਨਹੀਂ ਜਾਂਦੀ। ਐਵੇਂ ਉਸ ਬੱਚੇ ਨੇ ਆਪਣੇ ਬਾਪੂ ਨਾਲ ਮਿਲ ਕੇ ਲੰਮੇ ਸਮੇਂ ਲਈ ਇਨਵੈਸਟ ਕਰਨਾ ਸ਼ੁਰੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਵੀ ਜਦੋਂ ਚੌਦਾਂ ਸਾਲ ਦਾ ਹੋਇਆ, ਉਹ ਆਪਣੀ ਮਿਹਨਤ ਸਦਕਾ ਚਾਲੀ ਕਿੱਲੇ ਜ਼ਮੀਨ ਦਾ ਮਾਲਕ ਬਣ ਗਿਆ। ਆਪਣਾ ਕਾਲਜ ਦੀ ਪੜ੍ਹਾਈ ਜਦੋਂ ਖਤਮ ਕੀਤੀ ਤੇ ਅੱਸੀ ਲੱਖ ਰੁਪਇਆ ਵੀ ਉਹਨੇ ਜਮ੍ਹਾਂ ਕਰ ਚੁੱਕਿਆ ਸੀ।
ਹੁਣ ਉਹਨੂੰ ਇਹ ਤਾਂ ਸਮਝ ਆ ਗਈ ਸੀ ਵੀ ਮੇਰੀ ਸੋਚ ਤੇ ਨੀਤੀਆਂ ਇੱਥੋਂ ਤੱਕ ਮੈਨੂੰ ਲੈ ਕੇ ਆਈਆਂ ਨੇ, ਪਰ ਹੁਣ ਕੁਝ ਸੋਚ ਤੇ ਨੀਚੀਆਂ ਨੀਤੀਆਂ ਬਦਲਣ ਦਾ ਸਮਾਂ ਆ ਗਿਆ। ਤਾਂ ਉਹਨੇ ਜੋ ਉਸ ਸਮੇਂ ਦਾ ਸਭ ਤੋਂ ਵਧੀਆ ਚੀਜ਼ ਸੀ, ਮਾਹਿਰ ਸੀ, ਉਹਦੇ ਵਿੱਚ ਆਪਣਾ ਅੱਗੇ ਵਧਣਾ ਸ਼ੁਰੂ ਕੀਤਾ। ਉਸ ਕੋਲ ਦੋ ਸਾਲ ਦਾ ਸਮਾਂ ਲੱਗਿਆ। ਉਹਨੇ ਕਿਹਾ, ਹਮੇਸ਼ਾ ਜੋ ਜਿਸ ਕੰਮ ਵਿੱਚ ਮਾਹਿਰ ਹੈ ਉਹਨੂੰ ਹੀ ਸਿੱਖਣਾ ਸ਼ੁਰੂ ਕਰੋ। ਤਾਂ ਉਸਨੇ ਆਪਣੀ ਕੰਪਨੀ ਬਣਾਈ, ਇਨਵੈਸਟ ਕਰਨ ਦੀ, ਸਾਲ ਵਿੱਚ ਹੀ ਕਰੋੜਾਂ ਉਸ ਕੰਪਨੀ ਤੋਂ ਕਮਾ ਲਏ। ਤੀਹ ਸਾਲ ਦੀ ਉਮਰ ਵਿੱਚ ਉਹ ਅਰਬਪਤੀ ਬਣ ਗਿਆ। ਆਪਣੇ ਛੋਟੇ ਹੁੰਦੇ ਦੇ ਖੁਆਬ ਨੂੰ ਪੂਰਾ ਕੀਤਾ। ਕਹਿੰਦੇ ਨੇ ਗਰੀਬ ਘਰ ਜਨਮ ਹੋਇਆ, ਇਹ ਸਾਡੀ ਗਲਤੀ ਨਹੀਂ, ਪਰ ਜੇ ਆਪਾਂ ਗਰੀਬ ਹੀ ਮਰ ਜਾਂਦੇ ਹਾਂ, ਇਹ ਜ਼ਰੂਰ ਆਪਣੀ ਗਲਤੀ। ਸਿਰਫ ਮਿਹਨਤ ਕਰਨ ਨਾਲ ਸਭ ਠੀਕ ਨਹੀਂ ਹੁੰਦਾ। ਮਿਹਨਤ ਨਾਲ ਸਹੀ ਨੀਤੀਆਂ ਅਤੇ ਸਮੇਂ ਦੀ ਸਹੀ ਵਰਤੋਂ ਕਰਨੀ ਚਾਹੀਦੀ, ਤਾਂ ਹੀ ਮਨੁੱਖ ਕਾਮਯਾਬੀ ਦੀ ਰਾਹ ਤੇ ਚੱਲਦਾ। ਜੇ ਆਪਣੇ ਭਾਰਤ ਵਿੱਚ ਬੰਬੇ ਸਟਾਕ ਐਕਸਚੇਂਜ ਨੂੰ, ਦੂਜੀ ਨੈਸ਼ਨਲ ਸਟਾਕ ਐਕਸਚੇਂਜ, ਆਪਾਂ ਇਹਨਾਂ ਦੋਹਾਂ ਵਿੱਚ ਕਿਸੇ ਵਿੱਚ ਵੀ ਕੰਮ ਕਰ ਸਕਦੇ। ਇਹਦੇ ਲਈ ਡੀਮੈਟ ਅਕਾਊਂਟ ਖੁਲਵਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਕਿਸੇ ਬੈਂਕ ਵਿੱਚ ਖਾਤਾ ਖੁਲਵਾ ਪੈਸੇ ਰੱਖਦੇ, ਉਵੇਂ ਹੀ ਇਸ ਦੇ ਵਿੱਚ ਆਪਣੇ ਸ਼ੇਅਰ ਰੱਖ ਸ਼ੇਅਰ ਰੱਖਦੇ।